ਲੁਧਿਆਣਾ ਦੇ ਹਲਕਾ ਸਾਹਨੇਵਾਲ ਅਧੀਨ ਪੈਂਦੇ ਪਿੰਡ ਜੁਗਿਆਣਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਬੀਬੀ ਦੇ ਵੱਲੋਂ ਆਪਣੇ ਕੱਪੜੇ ਉਤਾਰ ਕੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੁਰੂ ਸਾਹਿਬ ਦੇ ਵੱਲ ਚਲਾ ਕੇ ਮਾਰੇ ਗਏ ਸਨ, ਜਿਸ ਦੀ ਕਿ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋਈ ਤੇ ਇਸ ਮਾਮਲੇ ਦੇ ਵਿੱਚ ਸਿੱਖ ਜਥੇਬੰਦੀਆਂ ਤੇ ਸਮੁੱਚੀ ਕੌਮ ਦੇ ਵਿੱਚ ਰੋਸ ਦੀ ਲਹਿਰ ਸੀ ਅਤੇ ਹਰ ਕਿਸੇ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਇਸ ਬੀਬੀ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਬੇਅਦਬੀ ਕਰਨ ਵਾਲੀ ਬੀਬੀ ਪ੍ਰਕਾਸ਼ ਕੌਰ ਦੇ ਉੱਪਰ FIR ਦਰਜ ਕਰ ਲਈ ਗਈ ਹੈ। ਤੁਹਾਨੂੰ ਇਹ ਵੀਡੀਓ ਦਿਖਾ ਦਿੰਦੇ ਹਾਂ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਜਥੇਦਾਰ ਚੀਮਾ ਨੇ ਕਿਹਾ ਕਿ ਜਣਾ ਖਣਾ ਉੱਠ ਕੇ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੀ ਬੇਅਦਬੀ ਕਰਨ ਲੱਗ ਪਿਆ। ਇਹ ਮੁੱਖ ਕਾਰਨ ਹੈ ਕਿ ਬੇਅਦਬੀ ਦੇ ਦੋਸ਼ੀਆਂ ਨੂੰ ਸਖਤ ਧਾਰਾਵਾਂ ਤਹਿਤ ਸਜ਼ਾ ਨਹੀਂ ਦਿੱਤੀ ਜਾਂਦੀ। ਅਗਰ ਕਿਸੇ ਦੋਸ਼ੀ ਦੇ ਉੱਪਰ ਮੁਕੱਦਮਾ ਦਰਜ ਕਰ ਵੀ ਦਿੱਤਾ ਜਾਂਦਾ ਤਾਂ ਕੁਝ ਮਹੀਨੇ ਬਾਅਦ ਉਹ ਬਾਹਰ ਆ ਜਾਂਦਾ ਤੇ ਅਜਿਹੀਆਂ ਵਾਰਦਾਤਾਂ ਨੂੰ ਮੁੜ ਅੰਜਾਮ ਦਿੰਦਾ ਹੈ।
ਮੈਂ ਦੱਸਣਾ ਚਾਹੁੰਦਾ ਕਿ ਇਹ 21 ਤਰੀਕ ਦੀ ਘਟਨਾ, ਪਰਚਾ ਜਿਹੜਾ 24 ਤਰੀਕ ਨੂੰ ਹੋਇਆ। ਕਾਰਨ ਇਹ ਆ, 21 ਤਰੀਕ ਨੂੰ ਸੰਗਤਾਂ ਨੇ ਬਹੁਤ ਵੱਡਾ ਜਿਹੜਾ ਗੁਰੂ ਘਰ ਜਿਹੜਾ ਜਗਿਆਣੇ ਦਾ ਉੱਥੇ ਇਕੱਠ ਕੀਤਾ। ਉਹਦੇ ਵਿੱਚ ਪਿੰਡ ਦੇ ਮੈਂ ਸਮਝਾਂ ਮੋਹਤਬਰ ਸੱਜਣ ਤੇ ਜਿਹੜੇ ਕੇਸਾਧਾਰੀ ਸੀ ਉਹ ਵੀ ਉੱਥੇ ਸ਼ਾਮਲ ਹੋਏ। ਉਹ ਜਿਹੜੇ ਬੰਦੇ ਪੱਤਰਕਾਰ ਤੇ ਪੰਥ ਦਾ ਦਰਦ ਰੱਖਣ ਵਾਲੇ ਜਿਨ੍ਹਾਂ ਨੇ ਉੱਥੇ ਇਹ ਗੱਲ ਕੀਤੀ ਕਿ ਇਹਨਾਂ ਤੇ ਪਰਚਾ ਹੋਣਾ ਚਾਹੀਦਾ, ਤੇ ਮੈਂ ਸਮਝਦਾ ਉਹਨਾਂ ਲੋਕਾਂ ਵੱਲੋਂ ਜਿਹੜੇ ਪੱਤਰਕਾਰ ਤੇ ਉਹ ਜਿਹੜੇ ਆਗੂ ਜਿਨ੍ਹਾਂ ਨੇ ਕਿਹਾ ਪਰਚਾ ਹੋਣਾ ਚਾਹੀਦਾ ਇਹ ਔਰਤ ਤੇ ਇਹਦੇ ਬੰਦੇ ਤੇ, ਉਹਨਾਂ ਨੂੰ ਗਾਲਾਂ ਤੱਕ ਕੱਢੀਆਂ ਗਈਆਂ, ਜਲੀਲ ਕੀਤਾ ਗਿਆ ਕਿ ਇਹ ਕੰਮ ਜੇ ਤੁਸੀਂ ਕੀਤਾ ਤੇ ਤੁਹਾਡੇ ਜਿਹੜੇ ਮੈਂ ਸਮਝਦਾ ਇੱਥੋਂ ਤੱਕ ਕਿਹਾ ਕਿ ਅਸੀਂ ਜੁੱਤੀਆਂ ਮਾਰਾਂਗੇ। ਮੈਂ ਸਮਝਦਾ ਇਹਨਾਂ ਬੰਦਿਆਂ ਨੂੰ ਇਹਨਾਂ ਤੇ ਪਰਚਾ ਨਾਲ ਹੋਣਾ ਚਾਹੀਦਾ। ਪ੍ਰਸ਼ਾਸਨ ਨੂੰ ਚਾਹੀਦੀ ਹੈ ਇਹ ਗੱਲ ਕਿ ਉਹ ਬੰਦਿਆਂ ਨੂੰ ਲੱਭ ਕੇ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਜਿਨ੍ਹਾਂ ਗੁੰਡਿਆਂ ਨੇ ਇਹ ਪਰਚਾ ਦਰਜ ਹੋਣ ਤੋਂ ਰੋਕਿਆ। ਮੈਂ ਸਮਝਦਾ ਤੁਸੀਂ ਵੇਖੋ ਜਗ੍ਹਾ ਜਗ੍ਹਾ ਯਾਰੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ, ਜਗ੍ਹਾ ਜਗ੍ਹਾ ਗੁਰੂ ਸਾਡੇ ਨੂੰ ਅੱਗਾਂ ਲਾਈਆਂ ਜਾ ਰਹੀਆਂ ਨੇ, ਜਗ੍ਹਾ ਜਗ੍ਹਾ ਗੁਰੂ ਦੇ ਅੰਗ ਪਾੜੇ ਜਾ ਰਹੇ ਨੇ। ਇਹ ਨਵਾਂ ਹੀ ਕਾਂਡ ਤੁਰ ਪਿਆ, ਕੱਪੜੇ ਲਾਹ ਕੇ ਸਾਡੇ ਗੁਰੂ ਤੇ ਮੈਂ ਕਿਹਾ ਸੁੱਟੇ ਗਏ ਹੁਣ, ਤੇ ਉਹ ਔਰਤ ਨੂੰ ਹੁਣ ਤੱਕ ਜਿਹੜਾ ਗ੍ਰਿਫਤਾਰ ਨਾ ਕੀਤਾ ਗਿਆ ਹੋਵੇ। ਮੈਨੂੰ ਪਤਾ ਲੱਗਾ ਕਿ ਉਹ ਔਰਤ ਦੇ ਜਿਹੜਾ ਮੁੰਡਾ ਆ ਗੁੰਡਾ, ਉਹਨੇ ਵੀ ਦਬਕੇ ਮਾਰੇ ਸਾਡੇ ਜਿਹੜੇ ਸਿੰਘਾਂ ਨੂੰ ਵੀ ਜਾਂ ਤਾਂ ਤੁਸੀਂ ਪਰਚਾ ਜਿਹੜਾ ਵਾਪਸ ਲਓ, ਨਹੀਂ ਤੇ ਤੁਹਾਡੇ ਖਿਲਾਫ ਅਸੀਂ ਕੋਈ ਨਾ ਕੋਈ ਜਿਹੜਾ ਕਾਰਾ ਕਰਾਂਗੇ। ਮੈਂ ਸਮਝਦਾ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹੁਣ ਇਹ ਲਿਹਾਜ਼ ਨਹੀਂ ਕੀਤਾ ਜਾਊ। ਅਸੀਂ ਵੱਡਾ ਵਕੀਲ ਕਰਕੇ ਇਹਨਾਂ ਦੋਸ਼ੀਆਂ ਨੂੰ ਜਿਹੜੀ ਆ ਸਖਤ ਤੋਂ ਸਖਤ ਜਿਹੜੀ ਸਜ਼ਾ ਜਿਹੜੀ ਬਣਦੀ ਆ, ਉਹ ਜਿੰਨਾ ਚਿਰ ਤੱਕ ਅਸੀਂ ਦਵਾਉਂਦੇ ਨਹੀਂ, ਓਨਾ ਚਿਰ ਤੱਕ ਇਹਨਾਂ ਦਾ ਖਹਿੜਾ ਨਹੀਂ ਛੱਡਾਂਗੇ। ਮੇਰੀ ਰਾਤ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਨਾਲ ਗੱਲ ਹੋਈ, ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਸਾਡੀ ਪਾਰਟੀ ਓਨਾ ਚਿਰ ਤੱਕ ਇਹਨਾਂ ਦਾ ਖਹਿੜਾ ਨਹੀਂ ਛੱਡੂ ਜਿੰਨਾ ਚਿਰ ਤੱਕ ਇਹਨਾਂ ਨੂੰ ਸਜ਼ਾ ਨਹੀਂ ਕਰਾਵਾਂਗੇ। ਮੈਂ ਸਮਝਦਾ ਜਿਹੜੇ ਕੱਲ੍ਹ ਨਿਹੰਗ ਸਿੰਘ ਦਾਸ ਦੇ ਨਾਲ ਉਹਨਾਂ ਨੇ ਖੜ ਕੇ ਇਸ ਪਰਚਾ ਦਰਜ ਕਰਾਉਣ ਦੇ ਵਿੱਚ ਉਹਨਾਂ ਨੇ ਸਹਿਯੋਗ ਦਿੱਤਾ, ਮੈਂ ਸਮਝਦਾ ਉਹਨਾਂ ਦਾ ਧੰਨਵਾਦ ਮੇਰਾ ਕਰਨ ਨੂੰ ਦਿਲ ਕਰਦਾ ਕਿ ਉਹ ਵਰ੍ਹਦੇ ਮੀਂਹ ਦੇ ਵਿੱਚ ਉੱਥੇ ਖੜ ਕੇ ਉਹਨਾਂ ਨੇ ਪਰਚਾ ਦਰਜ ਕਰਾਇਆ। ਹੁਣ ਮੇਰੀ ਪ੍ਰਸ਼ਾਸਨ ਨੂੰ ਇਹੋ ਹੀ ਅਪੀਲ ਹੈ ਕਿ ਇਹਨਾਂ ਨੂੰ ਗ੍ਰਿਫਤਾਰ ਕਰ ਲਓ, ਸਾਨੂੰ ਕਿਤੇ ਦੁਬਾਰਾ ਧਰਨਾ ਲਾਉਣ ਦੀ ਨੌਬਤ ਨਾ ਬਣ ਜਾਏ।
ਸੋ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਸਾਹਨੇਵਾਲ ਦੇ ਮੁਖੀ ਨਾਲ ਗੱਲਬਾਤ ਕੀਤੀ ਗਈ ਸੀ ਤਾਂ ਉਹਨਾਂ ਨੇ ਕਿਹਾ ਕਿ ਮੁਕੱਦਮਾ ਦਰਜ ਕਰ ਦਿੱਤਾ ਗਿਆ, ਜਲਦ ਹੀ ਇਸ ਬਜ਼ੁਰਗ ਬੀਬੀ ਨੂੰ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਜਾਵੇਗਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।